ਕੰਪਲੇਂਟਸ ਸੀਗੀਆਂ ਇੱਥੇ ਮੁਕੇਰੀਆਂ 'ਚ, ਡੀ ਸੀ ਸਾਹਿਬ ਦੀ ਕੰਪਲੇਂਟ ਡੀ ਸੀ ਸਾਹਿਬ ਵੱਲੋਂ ਮਾਰਕ ਹੋ ਕੇ ਆਈ ਸੀ, ਕੁਛ ਅਖਬਾਰਾਂ 'ਚ ਵੀ ਕਟਿੰਗਸ ਲੱਗੀਆਂ ਸੀਗੀਆਂ। ਤੇ ਉਹ ਬੇਸਿਕਲੀ ਪਰਪਸ ਸੀ ਵੀ ਕਹਿੰਦੇ ਮੁਕੇਰੀਆਂ 'ਚ ਜਿਹੜਾ ਸਰ੍ਹੋਂ ਦਾ ਤੇਲ ਆ, ਮਸਟਰਡ ਆਇਲ ਆ, ਇਹ ਬਹੁਤ ਧੜੱਲੇ ਨਾਲ ਵਿਕਦਾ, ਘਟੀਆ ਮਿਆਰੀ ਨਹੀਂ ਹੈਗਾ ਵਿਕਦਾ ਇੱਥੇ। ਤੇ ਉਹ ਅੱਜ ਅਸੀਂ ਸੈਂਪਲਿੰਗ ਇਹਦੀ ਤੇਲ ਦੇ ਵੀ ਸੈਂਪਲ ਭਰਾਂਗੇ ਸ਼ਹਿਰ ਚੋਂ, ਮੁਕੇਰੀਆਂ ਚੋਂ, ਤੇ ਟੈਸਟ ਲਈ ਫੂਡ ਐਂਡ ਡਰੱਗ ਲੈਬ ਖਰੜ ਨੂੰ ਭੇਜਾਂਗੇ। ਇਹ ਤਾਂ ਉਹ ਦੱਸੇਗੀ ਲੈਬ ਸਾਡੀ ਵੀ ਇਹ ਮਿਆਰੀ ਹੈ ਕਿ ਨਹੀਂ ਹੈ। ਜੋ ਵੀ ਅਸੀਂ ਅੱਜ ਸੈਂਪਲਿੰਗ ਕਰ ਰਹੇ ਹਾਂ ਇੱਥੇ, ਅੱਜ ਤੜਕਸਾਰ ਆਏ ਹਾਂ ਅਸੀਂ, ਤਿੰਨ ਵਜੇ ਦੇ ਲੱਗੇ ਹੋਏ ਹਾਂ। ਤੇ ਆ ਹੁਣ ਤਾਂ ਸਰ੍ਹੋਂ ਦੇ ਤੇਲ, ਕਿਉਂਕਿ ਉਹ ਇੱਦਾਂ ਕਈ ਕਹਿ ਰਹੇ ਸੀ ਮੁਕੇਰੀਆਂ ਆਏ ਨਹੀਂ ਤੁਸੀਂ। ਸਾਡੇ ਜਿਹੜਾ ਅੱਜ ਅਸੀਂ ਤ- ਹੁਸ਼ਿਆਰਪੁਰ ਤੋਂ ਚੱਲੇ ਸੀ ਦੋ ਵਜੇ ਤੜਕਸਾਰ, ਤੇ ਤਿੰਨ ਵਜੇ ਅਸੀਂ ਇੱਥੇ ਪਹੁੰਚ ਗਏ ਮੁਕੇਰੀਆਂ 'ਚ। ਤੇ ਸਾਡਾ ਪਰਪਸ ਸੀ ਵੀ ਇਸ ਏਰੀਏ ਵਿੱਚ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸੀ। ਅ, ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਵੀ ਇਹਦੇ ਬਾਰੇ 'ਚ ਸਾਨੂੰ ਲੈਟਰ ਕ- ਭੇਜਿਆ ਸੀ ਮਾਰਕ ਕਰਕੇ ਵੀ ਇੱਥੇ ਕਾਰਵਾਈ ਕੀਤੀ ਜਾਵੇ, ਕਿਉਂਕਿ ਲੋਕਾਂ ਦਾ ਕਿਤੇ ਨਾ ਕਿਤੇ ਕੰਪਲੇਂਟ ਸੀ ਵੀ ਇੱਥੇ ਸੈਂਪਲਿੰਗ ਨਹੀਂ ਹੋ ਰਹੀ, ਇੱਥੇ ਜਿਹੜੀਆਂ ਚੀਜ਼ਾਂ ਆ, ਉਹ ਖਾਣ ਵਾਲੀਆਂ ਚੀਜ਼ਾਂ ਉਹ ਮਿਆਰੀ ਨਹੀਂ ਮਿਲ ਰਹੀਆਂ ਲੋਕਾਂ ਨੂੰ, ਜਿਹਦੇ ਲੋਕੀ ਵਿਚਾਰੇ ਪੈਸੇ ਅਦਾ ਕਰ। ਅਸੀਂ ਹੁਣ ਅ, ਸਰ੍ਹੋਂ ਦੇ ਤੇਲ ਦੇ ਸੈਂਪਲ ਸੀਗੇ ਵੀ ਲੋਕ ਕਹਿ ਰਹੇ ਸੀ ਉਸ ਕੰਪਲੇਂਟ ਵਿੱਚ ਵੀ ਪੇਪਰ ਕਟਿੰਗ, ਪੇਪਰ ਦੀਆਂ ਵੀ ਕਟਿੰਗਸ ਲਾਈਆਂ ਸੀ, ਸਾਨੂੰ ਭੇਜੀਆਂ ਮੈਡਮ ਜੀ ਨੇ, ਤੇ ਉਹ ਸੀਗਾ ਵੀ ਜਿਹੜੀ ਸਰ੍ਹੋਂ ਦਾ ਤੇਲ ਆ ਉਹ ਵੀ ਨਹੀਂ ਲੋਕਾਂ ਨੂੰ ਮਿਆਰੀ ਮਿਲ ਰਿਹਾ। ਤੇ ਉਹ ਜਿਹੜਾ ਅਸੀਂ ਸੈਂਪਲਿੰਗ ਆ ਰਹੇ ਹਾਂ ਸਰ੍ਹੋਂ ਦੇ ਤੇਲ ਦੇ ਵੀ ਇੱਥੋਂ ਲੈ ਰਹੇ ਹਾਂ ਇਸ ਸ਼ਾਪ ਤੇ, ਤੇ ਅੱਗੇ ਵੀ ਜਾਵਾਂਗੇ, ਅੱਗੇ ਵੀ ਮਸਟਰਡ ਆਇਲ ਦੇ ਸੈਂਪਲ ਲਵਾਂਗੇ। ਕੁੱਲ ਮਿਲਾ ਕੇ ਇਹੀ ਆ ਵੀ ਜਿਹੜਾ ਲੋਕਾਂ ਨੂੰ ਸ਼ੁੱਧ ਤੇ ਮਿਆਰੀ, ਸੇਫ ਤੇ ਸਟੈਂਡਰਡ ਫੂਡ ਮਿਲਣਾ ਚਾਹੀਦਾ। ਜਿਹੜਾ ਫੂਡ ਸੇਫਟੀ ਸਟੈਂਡਰਡ ਐਕਟ ਦੋ ਹਜ਼ਾਰ ਛੇ ਹੈ, ਉਹ ਵੀ ਇਹ ਚਾਹੁੰਦਾ, ਉਹ ਵੀ ਇਹੀ ਐਕਟ ਕਹਿੰਦਾ। Food Safety Standard Standard Authority of India ਜਿਹੜੀ ਆ, ਉਹ ਜਿਹੜੇ ਉਹਦੇ ਨੋਰਮਸ ਹੈਗੇ ਕੋਈ ਬਣਾਏ ਫੂਡ ਦੇ ਰਿਗਾਰਡਿੰਗ, ਜੇ ਦੁੱਧ ਦਾ ਤਾਂ ਉਹਦਾ ਉਹਦਾ ਵੀ ਕੋਈ ਪੈਮਾਨਾ ਆ, ਜੇ ਪਨੀਰ ਆ ਉਹਦਾ ਪੈਰਾਮੀਟਰ ਹੈ ਕੋਈ। ਜੇ ਉਸ ਪੈਰਾਮੀਟਰ ਤੇ ਖਰਾ ਨਹੀਂ ਉਤਰਦਾ, ਅਸੀਂ ਟੈਸਟ ਕਰਾ ਲਈਦਾ, ਫੂਡ ਐਂਡ ਡਰੱਗ ਲੈਬ ਖਰੜ ਨੂੰ ਭੇਜ ਦੇਣੇ, ਇਹ ਵੀ ਸੈਂਪਲ ਭੇਜ ਦੇਣੇ, ਪਹਿਲੇ ਵੀ ਭੇਜ ਦੇਣੇ, ਉੱਥੋਂ ਰਿਜ਼ਲਟ ਆ ਜਾਣਾ ਦੋ ਹਫ਼ਤਿਆਂ ਬਾਅਦ। ਜਿੱਦਾਂ ਦਾ ਰਿਜ਼ਲਟ ਆਊ ਉੱਦਾਂ ਦੀ ਅਸੀਂ ਕਾਰਵਾਈ ਕਰਾਂਗੇ। ਕੋਈ ਲੀਗਲ ਸੈਂਪਲ ਆ ਇਹ ਤੇ ਕਾਰਵਾਈ ਹੋਣੀ ਆ ਜੇ ਸੈਂਪਲ ਫੇਲ ਆਉਂਦਾ। ਤੇ ਕੁੱਲ ਮਿਲਾ ਕੇ ਇਹ ਆ ਵੀ ਜਿਹੜੇ ਮਿਸ਼ਨ ਤੰਦਰੁਸਤ ਪੰਜਾਬ ਹੈ ਉਹ ਅਸੀਂ ਲਾਗੂ ਕਰਨਾ। ਹਰ ਬੰਦਾ ਇਹ ਜਿਹੜਾ ਵੇਚਣ ਵਾਲਾ ਉਹ ਵੀ ਸਾਡਾ ਆਪਣਾ ਹੈ, ਜਿਹੜਾ ਖਰੀਦਦਾਰ ਆ ਖਾਣ ਵਾਲਾ ਉਹ ਵੀ ਸਾਡਾ ਆਪਣਾ ਹੈ।
ਤੇ ਜੇ ਕਿਤੇ ਅਸੀਂ ਗੱਲ ਕਰੀਏ ਡਾਕਟਰ ਲਖਵੀਰ, ਜੇ ਕਿਤੇ ਡਾਕਟਰ ਲਖਵੀਰ ਦੇ ਕਹਿਣ ਤੇ ਥੋੜ੍ਹੀ ਲੋਕਾਂ ਨੇ ਚੱਲਣਾ, ਲੋਕਾਂ ਨੂੰ ਆਪ ਵੀ ਸੋਚਣਾ ਚਾਹੀਦਾ, ਇਹਨਾਂ ਦੀ ਡਿਊਟੀ ਡਾਕਟਰ ਲਖਵੀਰ ਦੀ।
ਅਸੀਂ ਤਾਂ ਬਿਲਕੁਲ ਕਹਿ ਕੇ ਆਏ ਕਿ ਜੇ ਤੁਸੀਂ ਕਹੋ ਵੀ ਸੈਂਪਲਿੰਗ ਨਾ, ਲੀਗਲ ਸੈਂਪਲਿੰਗ ਨਾ ਜਾਂ ਇਹ ਜਿਹੜਾ ਇੱਦਾਂ ਅਡਲਟਰੇਸ਼ਨ ਰੁਕ ਜਾਓ, ਤਾਂ ਫਿਰ ਤਾਂ ਰੁਕ ਗਈ ਹੋਣੀ ਚਾਹੀਦੀ ਸੀ। ਫਿਰ ਦੋ ਹਜ਼ਾਰ ਛੇ ਦਾ ਇਹ ਐਕਟ ਆਇਆ, ਉੱਨੀ ਸੌ ਚੁਰੰਜਾ ਪੀ ਐਫ ਏ ਐਕਟ ਪਹਿਲਾਂ ਚੱਲਦਾ ਰਿਹਾ, ਅਡਲਟਰੇਸ਼ਨ ਥੰਮੀ ਤਾਂ ਨਹੀਂ, ਫਿਰ ਵਧੀ ਜਾਂਦੀ ਹੈ। ਮਤਲਬ ਜਦੋਂ ਵੀ ਇਹ ਚੀਜ਼ ਥੰਮਣੀ ਹੈ ਜਾਂ ਕੰਟਰੋਲ ਹੋਣੀ ਹੈ, ਉਹ ਲੋਕ ਬਹੁਤ ਵੱਡੀ ਗੱਲ ਹੈ। ਜਿਹੜਾ ਖਰੀਦਦਾਰ ਹੈ ਜੇ ਉਹ ਨਹੀਂ ਸਮਝ ਕਰਦਾ ਤੇ ਫਿਰ ਅਸੀਂ ਇਕੱਲੇ ਨਹੀਂ ਕਰ ਸਕਦੇ, ਅਸੀਂ ਤਾਂ ਆਪਣਾ ਕ- ਤੁਰੇ ਹੀ ਰਹਾਂਗੇ, ਇੱਦਾਂ ਕਰਦੇ ਰਹਾਂਗੇ। ਸਾਡਾ ਸਾਥ ਬਹੁਤ ਲੋਕਾਂ ਨੇ ਦਿੱਤਾ, ਥੋੜੇ ਸਮੇਂ 'ਚ ਜਿਸ ਚੀਜ਼ 'ਚ ਅਸੀਂ ਸਭ ਤੋਂ ਵੱਧ ਸਫਲ ਹੋਏ ਆ, ਉਹ ਇਹ ਹੈ ਕਿ ਲੋਕੀ ਅਵੇਅਰ ਹੋ ਗਏ, ਲੋਕੀ ਜਾਗ ਗਏ ਆ ਔਰ ਲੋਕੀ ਨਹੀਂ ਸਪੇਅਰ ਕਰਨਗੇ ਇਹਨਾਂ ਲੋਕਾਂ ਨੂੰ ਜਿਹੜੇ ਗੰਦ ਖਵਾਉਣਗੇ।
ਤੇ ਜਿਹੜੇ ਤੁਹਾਨੂੰ ਮੈਸੇਜ ਕਰਦੇ ਲੋਕੀ ਵੀ ਹਾਂਜੀ ਇਹ ਚੀਜ਼ ਇਹ ਤੋਂ ਵਧੀਆ, ਤਾਂ ਹਾਂਜੀ ਉਹਨਾਂ ਪ੍ਰਤੀ ਕੀ ਕਹਿਣਾ ਚਾਹੁੰਦੇ ਤੁਸੀਂ ਸੰਬੰਧ ਦੇ ਵਿੱਚ?
ਮੈਂ ਤਾਂ ਬੜਾ ਥੈਂਕਫੁਲ ਆ ਉਹਨਾਂ ਦਾ, ਪਹਿਲਾਂ ਵੀ ਸ਼ੁਕਰੀਆ ਅਦਾ ਕਰਕੇ ਆ, ਮੀਡੀਆ 'ਚ ਵੀ ਕੀਤਾ ਤੇ ਜਿਹੜਾ ਵੀ ਸਾਨੂੰ ਇਨਫੋਰਮੇਸ਼ਨ ਦਿੰਦਾ। ਹੁਣ ਤੁਸੀਂ ਦੇਖੋ, ਮੈਨੂੰ ਤਿੰਨ ਸਾਲ ਹੋ ਗਏ ਡੀਐਚਓ ਲੱਗੇ ਨੂੰ। ਅੱਜ ਇਸ ਮੈਂ ਮਠਿਆਈ ਦੀ ਮੈਂ ਗੱਲ ਕਰਦਾ ਤੇ ਜਿਹੜੀ ਕੋਈ ਵੀ ਕੰਮ ਕਰਦੇ ਆ ਨਾ, ਕੋਈ ਵੀ ਕੰਮ ਕਰਦੇ, ਉਹਦੀ ਆਊਟਕਮ ਕੀ ਆ, ਉਹਦੀ ਆਊਟਪੁੱਟ ਕੀ ਆ। ਮਤਲਬ ਆਈ ਵੀ ਤਾਂ ਸੋਚਣਾ ਨਾ। ਹੁਣ ਬੱਚਾ ਚਾਰ ਘੰਟੇ ਕਿਤਾਬ ਲੈ ਕੇ ਬੈਠਾ ਰਹਿੰਦਾ, ਉਹਨੂੰ ਚਾਰ ਘੰਟੇ ਬਾਅਦ ਉਹ ਆਪਣਾ ਵਿਚਾਰਦਾ ਤਾਂ ਹੈਗਾ ਨਾ ਤੇ ਪੱਲੇ ਕੀ ਪਿਆ, ਉਦਾਂ ਹੀ ਬੈਠਾ ਰਿਹਾ ਕਿਤਾਬ ਲੈ ਕੇ। ਅਸੀਂ ਇੰਨੇ ਲੰਬੇ ਸਮੇਂ ਤੋਂ ਫੂਡ ਸੇਫਟੀ ਦਾ ਕੰਮ ਕਰਦੇ ਹਾਂ, ਪਰ ਸੁਧਾਰ ਕੀ ਆਇਆ? ਇਹ ਵੀ ਤਾਂ ਵਿਸ਼ਾ ਇੱਕ ਬੜਾ ਇੰਪੋਰਟੈਂਟ ਹੈ। ਉਹ ਉਹ ਚੀਜ਼ ਆ ਵੀ ਲੋਕੀ ਅਵੇਅਰ ਹੋਏ ਆ ਬਹੁਤ, ਇਹ ਸਾਡੀ ਆਊਟਪੁੱਟ ਹੈ। ਜੇ ਇਨਪੁੱਟ ਦਿੱਤੀ ਤਾਂ ਅਸੀਂ ਲੋਕਾਂ ਦੇ ਪੱਲੇ ਵੀ ਕੁਝ ਪਾਉਣਾ, ਅਸੀਂ ਲੋਕਾਂ ਨਾਲ ਇਨਸਾਫ ਕਰਨਾ, ਹਰ ਇੱਕ ਨਾਲ ਇਨਸਾਫ ਕਰਨਾ। ਜਿਹੜਾ ਇਨਫੋਰਮੇਸ਼ਨ ਫਾਰਮਰ ਹੈ ਉਹਦਾ ਨਾਲ ਉਹਦਾ ਨਾਲ ਵੀ ਕਰਾਂਗੇ, ਜਸਟੀਫਾਈ ਕਰਾਂਗੇ। ਜਿਹੜਾ ਖਰੀਦਦਾਰ ਆ ਉਹਨਾਂ ਵੀ ਕਰਾਂਗੇ, ਜਿਹੜੇ ਵੇਚਣ ਵਾਲੇ ਆ ਜੇ ਇਹਨਾਂ ਦਾ ਵੀ ਕੋਈ ਦੁੱਖ ਦਰਦ ਹੋਊ ਉਹ ਵੀ ਹੱਲ ਕਰਾਂਗੇ। ਇਹ ਕਿਹੜਾ ਸਾਡੇ ਦੁਸ਼ਮਣ ਹੈ, ਇਹ ਵੀ ਆਪਣੇ ਆ ਸਾਡੇ।
ਹਾਂ, ਇਹ ਵੀ ਆਪਣੀ ਹੈ।
ਹਾਂ, ਜਦੋਂ ਕੋਈ ਬੰਦਾ ਗੰਦ ਖਵਾਉਂਦਾ ਹੈ ਤਾਂ ਉਹ ਉਹ ਤਾਂ ਨਹੀਂ ਸਪੇਅਰ ਹੋਣਾ ਚਾਹੀਦਾ, ਉਹਨੂੰ ਐਕਟ ਵੀ ਨਹੀਂ ਮਾਫ ਕਰਦਾ ਤੇ ਰੱਬ ਵੀ ਨਹੀਂ ਮਾਫ ਕਰਦਾ। ਉਹ ਤਾਂ ਉਹ ਇਹ ਖਰੀਦਦਾਰ ਵੀ ਹੈ, ਉਹ ਵੇਚਣ ਵਾਲਾ ਨਹੀਂ ਇਕੱਲਾ ਹੈਗਾ। ਜਦੋਂ ਖਰੀਦਣ ਜਾਂਦਾ ਫਿਰ ਉਹ ਕੀ ਸੋਚਦਾ ਤੇ ਮੈਨੂੰ ਮਿਆਰੀ ਚੀਜ਼ ਮਿਲੇ, ਚਾਹੁੰਦਾ ਨਾ ਤੇ ਮੈਨੂੰ ਜਦੋਂ ਆਪਣੇ ਬੱਚਿਆਂ ਲਈ ਲੈਣ ਜਾਂਦਾ ਖਰੀਦਦਾਰ ਆ, ਸਤਾਨਵੇਂ ਪਰਸੈਂਟ ਤਾਂ ਉਹ ਖਰੀਦਦਾਰ ਹੀ ਹੁੰਦਾ ਨਾ।
ਹਾਂਜੀ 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 ਹਾਂ,
ਕਿਤੇ ਸਾਰੀ ਮਠਿਆਈ ਲਿਆ ਕੇ ਘਰ ਬ੍ਰੇਕਫਾਸਟ ਲੰਚ ਡਿਨਰ ਉਹਦਾ ਕਰਾਉਂਦਾ ਉਹ ਕਿਤੇ ਘਰਦਿਆਂ ਨੂੰ? ਨਹੀਂ, ਉਹ ਤਾਂ ਮੇਰੇ ਖਿਆਲ ਇੱਕ ਪਿੰਚ ਵੀ ਨਹੀਂ ਉਹ ਚੋਂ ਲੈਂਦਾ ਖਾਂਦਾ ਹੋਣਾ, ਜਿੱਦਾਂ ਦੇ ਹਾਲਾਤ ਆ ਉੱਥੇ ਦੇ, ਘਰਦਿਆਂ ਨੂੰ ਤਾਂ ਕਦੇ ਵੀ ਨਹੀਂ ਖਿਲਾਉਂਦਾ ਹੋਣਾ। ਪਰ ਇਹ ਚੀਜ਼ ਜ਼ਰੂਰ ਹੈ ਵੀ ਜਦੋਂ ਉਹ ਅਸੀਂ ਤਾਂ ਕਹਿੰਦੇ ਵੀ ਜਦੋਂ ਉਹ ਖੁਦ ਖਰੀਦਦਾਰ ਹੈ ਉਦੋਂ ਉਹ ਚਾਹੁੰਦਾ ਵੀ ਮਿਆਰੀ ਚੀਜ਼ ਮੈਨੂੰ ਮਿਲੇ, ਸ਼ੁੱਧ ਮਿਲੇ, ਸੇਫ ਮਿਲੇ। ਤਾਂ ਜਦੋਂ ਵੇਚਣ ਵਾਲਾ ਹੁੰਦਾ ਫਿਰ ਉਹ ਖੁਦ ਕੋਈ ਦੋਹਰੇ ਮਾਪਦੰਡ ਨਹੀਂ ਚੱਲਣੇ। ਇਹ ਅਸੀਂ ਉਹਨੂੰ ਵੀ ਰਿਅਲਾਈਜ਼ ਕਰਾ ਕੇ ਹਟਾਂਗੇ ਤੇ ਮਿੱਤਰਾ ਜੇ ਤੂੰ ਖਰੀਦਣ ਵੇਲੇ ਚਾਹੁੰਦਾ ਨਾ ਮਿਆਰੀ ਚੀਜ਼ ਮਿਲੇ ਤਾਂ ਤੈਨੂੰ ਵੇਚਣੀ ਵੀ ਮਿਆਰੀ ਪੈਣੀ। ਵਿਚਾਰੇ ਲੋਕ ਜਿਹੜੇ ਤੈਨੂੰ ਪੈਸੇ ਦੇ ਅਦਾ ਕਰਦੇ ਆ ਉਹਨੂੰ ਉਹ ਚੀਜ਼ ਮਿਲਣੀ ਚਾਹੀਦੀ ਆ।
Okay, thank you sir.
ਮੈਂ ਨਾ ਇਹ ਗੱਲ ਬੜੀ ਇੰਪੋਰਟੈਂਟ ਦੱਸਣੀ ਚਾਹੁੰਦਾ ਵੀ ਜਿਹੜਾ ਬੇਸਿਕਲੀ ਇੱਕ ਜਿਹੜਾ ਕਿਸੇ ਚੀਜ਼ ਨਾਲ ਆਪਾਂ ਕਵਰ ਕਰਦੇ ਕਿਸੇ ਨੂੰ ਹਨਾ, ਉਹ ਬੈਰੀਅਰ ਦਾ ਵੀ ਕੰਮ ਕਰਦੀ ਆ। ਜਿੱਦਾਂ ਇੱਕ ਸਾਈਡ ਇਨਫੈਕਸ਼ਨ ਆ, ਵਿਚਕਾਰ ਉਹ ਬੈਰੀਅਰ ਆ ਗਿਆ, ਅੱਗੇ ਚੀਜ਼ ਆ ਸਾਡੀ ਖਾਣ ਵਾਲੀ ਮੰਨ ਲਓ, ਤੇ ਜੇ ਉਹ ਬੈਰੀਅਰ ਦਾ ਕੰਮ ਨਹੀਂ ਕਰਦੀ ਤਾਂ ਫਿਰ ਬਾਹਰਲੀ ਇਨਫੈਕਸ਼ਨ ਬੈਕਟੀਰੀਆ ਵਾਇਰਸ ਜਾਂ ਕੁਛ ਉਹ ਤਾਂ ਉਹਦੇ 'ਚ ਵੀ ਚਲੇ ਜਾਣਗੇ। ਹੁਣ ਮੈਂ ਉਹਦੀ ਇੱਕ ਹੋਰ ਐਗਜ਼ਾਮਪਲ ਦਿੰਦਾ ਬੜੀ ਸੋਹਣੀ। ਜਿੱਦਾਂ ਮੰਨ ਲਓ ਵੀ ਪੀਪੀ ਕਿੱਟ ਦਾ ਆਪਾਂ ਟੈਸਟ ਕਰਦੇ ਸੀ, ਪੀਪੀ ਕਿੱਟ ਜਿਹੜੀਆਂ ਕਰੋਨਾ 'ਚ ਆਪਾਂ ਡਾਕਟਰ ਪਾਉਂਦੇ ਹੁੰਦੇ ਸੀ, ਉਹ ਜਿਹੜੀ ਪੀਪੀਈ ਕਿੱਟ ਹੁੰਦੀ ਸੀਗੀ, ਉਹਦੀ ਉਹਦਾ ਵਾਟਰ ਟੈਪ ਟੈਸਟ ਹੁੰਦਾ ਸੀਗਾ। ਵਾਟਰ ਟੈਪ ਦਾ ਮਤਲਬ ਹੁੰਦਾ ਟੁੱਟੀ ਥੱਲੇ ਕਰ ਦੋ, ਟੂਟੀ ਦੇ ਟੈਪ ਦੇ ਥੱਲੇ ਜੇ ਪਾਣੀ ਥੱਲੇ ਨਿਕਲ ਆਉਂਦਾ ਤਾਂ ਮਤਲਬ ਕਾਮਯਾਬ ਨਹੀਂ ਹੈਗਾ, ਬੈਰੀਅਰ ਨਹੀਂ ਹੈਗੀ, ਉਹ 'ਚ ਪਾਣੀ ਨਿਕਲ ਗਿਆ, ਪਾਸ ਹੋ ਗਿਆ। ਇਦਾਂ ਹੀ ਉਹ ਜਿਹੜੀ ਪਨੀਰ ਫੜੇ, ਸੇਫਟੀ ਤੁਹਾਡੀ ਸੇਫਟੀ ਆ ਉਹਦੀ। ਉਹ ਉਹ ਫੂਡ ਦਾ ਤਾਂ ਲੈਨੇ ਆ, ਬੇਸਿਕਲੀ ਉਹ ਤੁਹਾਡੀ ਸਿਹਤ ਨਾਲ ਜੁੜਿਆ ਹੋਇਆ ਮਾਮਲਾ ਆ। ਔਰ ਜੇ ਤੁਹਾਡੀ ਸਿਹਤ ਦਾ, ਫੂਡ ਦਾ ਸਟੈਂਡਰਡ ਤੇ ਸੇਫ ਜੇ ਆਪਾਂ ਗੱਲ ਕਰਦੇ ਨਾ ਵੀ ਸ਼ੁੱਧ ਤੇ ਮਿਆਰੀ, ਤਾਂ ਉਹ ਤੁਹਾਡੀ ਸਿਹਤ ਵੀ ਸ਼ੁੱਧ ਤੇ ਮਿਆਰੀ ਬਣ ਜੂ, ਸੇਫ ਤੁਹਾਡੀ ਹੈਲਥ ਸੇਫ ਹੋ। ਤੁਹਾਨੂੰ ਬਚਾਉਣਾ, ਲੋਕਾਂ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ। ਇੱਥੇ ਅਸੀਂ ਦੋ ਵਜੇ ਘਰੋਂ ਚੱਲੇ ਸੀ ਹੁਸ਼ਿਆਰਪੁਰੋਂ, ਤਿੰਨ ਵਜੇ ਸਪੌਟ ਤੇ ਗਏ ਆ, ਸਰੋਂ ਦੇ ਤੇਲ ਦੇ ਦੋ ਸੈਂਪਲ ਲਏ ਆ। ਇਹ ਚੌਥਾ ਸਪੌਟ ਆ, ਇੱਥੇ ਵੀ ਦੋ ਸੈਂਪਲ ਸਰੋਂ ਦੇ ਤੇਲ ਲਏ ਆ। ਸੋ ਕੁੱਲ ਮਿਲਾ ਕੇ ਆ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੇ ਸਾਨੂੰ ਲੈਟਰ ਭੇਜਿਆ ਸੀ, ਕੁਝ ਅਖਬਾਰਾਂ ਦੀਆਂ ਕਟਿੰਗ ਵੀ ਨਾਲ ਭੇਜੀਆਂ ਸੀ ਵੀ ਮੁਕੇਰੀਆਂ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਬਹੁਤ ਮਿਲਾਵਟਖੋਰੀ ਆ ਔਰ ਘਟੀਆ ਦਰਜੇ ਦੀਆਂ ਜਿਹੜੀਆਂ ਚੀਜ਼ਾਂ ਲੋਕਾਂ ਨੂੰ ਖਾਣ ਪੀਣ ਨੂੰ ਮਿਲ ਰਹੀਆਂ, ਸੈਂਪਲਿੰਗ ਕੀਤੀ ਜਾਏ। ਉਹਦੇ ਤਹਿਤ ਅੱਜ ਸ਼ਨੀਵਾਰ ਹੈ, ਵੈਸੇ ਛੁੱਟੀ ਵਾਲਾ ਦਿਨ ਆ ਸਾਡੇ, ਦੇਖਿਆ ਜਾਏ ਤਾਂ ਡੀ ਐਚ ਓ ਜਾਂ ਉਹਨਾਂ ਵਾਸਤੇ ਸਾਰੇ ਇੰਜੋਏ ਵੀ ਕਰਦੇ ਆ, ਪਰ ਅਸੀਂ ਇਹਨੂੰ ਬੈਸਟ ਦਿਨ ਸਮਝਿਆ ਆਪਣਾ। ਤਿੰਨ ਵਜੇ ਤੜਕੇ ਆ ਕੇ ਬਹਿ ਗਏ ਸੀ ਤੇ ਬੜਾ ਸਫਲ ਰਿਹਾ ਦਿਨ। ਅਸੀਂ ਸਫਲਤਾ ਉਹਨੂੰ ਗਿਣਦੇ ਨੇ ਜਦੋਂ ਅਸੀਂ ਮਿਲਾਵਟਖੋਰ ਨੂੰ ਫੜ ਲਈਏ, ਤੇ ਅਸੀਂ ਕਹਿੰਦੇ ਉਹ ਦਿਨ ਆਵੇ ਕਦੀ ਜਦੋਂ ਅਸੀਂ ਸਫਲਤਾ ਇਹਨੂੰ ਗਿਣੀਏ ਤੇ ਯਾਰ ਕੋਈ ਚੀਜ਼ ਮਿਲਦੀ ਨਹੀਂ ਹੈਗੀ ਮਿਲਾਵਟਖੋਰੀ ਵਾਲੀ। ਇੱਦਾਂ ਭਾਵੇਂ ਜਿੰਨਾ ਮਰਜ਼ੀ ਤੜਕੇ ਆ ਜਾਓ, ਅੱਧੀ ਰਾਤ ਨੂੰ ਆ ਜਾਓ, ਜਦੋਂ ਮਰਜ਼ੀ ਆ ਜਾਓ, ਮਤਲਬ ਫੂਡ ਸੇਫਟੀ ਟੀਮ ਨੂੰ ਅਡਲਟਰੇਟਡ ਜਾਂ ਜਿਹੜੀ ਸਬ ਸਟੈਂਡਰਡ ਚੀਜ਼ ਨਾ ਮਿਲੇ, ਉਹ ਦਿਨ ਅਸੀਂ ਦੇਖਣਾ ਚਾਹੁੰਦੇ ਹਾਂ, ਉਹ ਸੁਪਨਾ ਅਸੀਂ ਲੈਂਦੇ ਹਾਂ। ਸੋ ਕੁੱਲ ਮਿਲਾ ਕੇ ਇਹ ਆ ਵੀ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ ਤੇ ਲੋਕਾਂ ਨੂੰ ਸ਼ੁੱਧ ਤੇ ਮਿਆਰੀ ਚੀਜ਼ਾਂ ਮਿਲਣ। ਹਾਂਜੀ।
ਤੇ ਜਿਹੜੇ ਤੁਸੀਂ ਮਾਲ ਦੇ ਵਿੱਚ ਗਏ ਆ, ਜਿਨ੍ਹਾਂ ਦੇ ਖਾਣ ਪੀਣ ਦਾ ਵਿੱਚ ਸ- ਸਮਾਨ ਹੈਗਾ, ਤੇ ਉਹ ਤੋਂ ਕੁਝ ਫੜਿਆ ਕੋਈ ਐਕਸਪਾਇਰੀ ਸਕੂਲ ਜਾਂ ਕਿੱਦਾਂ ਕੁਝ?
ਨਹੀਂ ਨਹੀਂ, ਕੋਈ ਐਕਸਪਾਇਰੀ ਨਹੀਂ ਫੜੀ। ਉਹ ਤਾਂ ਸਿਰਫ ਜਿਹੜੀ ਅਸੀਂ ਸਰ੍ਹੋਂ ਦੇ ਤੇਲ ਦਾ ਜਿਹੜਾ ਸੈਂਪਲ ਲਏ ਆ, ਉਹ ਤਾਂ ਅਸੀਂ ਕੋਈ ਅਸੀਂ ਕਿਸੇ 'ਚ ਨੁਕਸ ਨਹੀਂ ਕੱਢਦੇ, ਕਿਉਂਕਿ ਹਾਂ ਫੂਡ ਐਂਡ ਡਰੱਗ ਲੈਬ ਉਹਦੇ 'ਚ ਟੈਸਟ ਕਰਦੇ ਆ, ਕੋਈ ਚੀਜ਼ ਪਾਈ ਜਾਵੇ ਜਿਹੜੀ ਸਬ ਸਟੈਂਡਰਡ ਜਾਂ ਅਨਸੇਫ ਜਾਂ ਜੋ ਵੀ ਰਿਜ਼ਲਟ ਆਉਂਦਾ ਤੇ ਉਹਦੇ ਨਾਲ ਹੀ ਸਹਿਮਤ ਹੋਵਾਂਗੇ, ਉਹੀ ਔਥੈਂਟਿਕ ਗੱਲ ਆ। ਮੈਂ
ਕੀ ਕਹਿਣਾ ਚਾਹੁੰਦੇ ਡਾਕਟਰ ਸਾਹਿਬ ਇੱਥੇ ਆਏ?
ਸਰ ਹੁਣਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਉਹਨਾਂ ਨੇ ਮੋਲ ਸਾਰਾ ਸਾਡਾ ਘੁੰਮਿਆ, ਵਧੀਆ ਤਰੀਕੇ ਨਾਲ ਚੈੱਕ ਵੀ ਕੀਤਾ ਹੈ ਅਤੇ ਫਿਲਹਾਲ ਤਾਂ ਉਹਨਾਂ ਨੇ ਸੈਂਪਲ ਲਏ ਨੇ, ਬੋਲਦੇ ਚੈੱਕ ਕਰਕੇ ਦੇਖਾਂਗੇ। ਅਤੇ ਮਿਲ ਕੇ ਸਰ ਨਾਲ ਵਧੀਆ ਲੱਗਿਆ। ਉਹਨਾਂ ਨੇ ਬਤਾ ਕਾਫੀ ਇੰਟਰਕਸ਼ਨ ਵੀ ਦਿੱਤੀ ਸਾਨੂੰ ਕਿੱਦਾਂ ਆਪਾਂ ਆਪਣੀ ਐਕਸਪਾਇਰੀ ਚੈੱਕ ਕਰਾਂਗੇ, ਕੱਢਾਂਗੇ, ਅਤੇ ਐਕਸਪਾਇਰ ਹੋਣ ਤੋਂ ਪਹਿਲਾਂ ਹੀ ਚੱਕ ਲਈਏ ਉਹਨਾਂ ਨੂੰ ਕਿ ਕਸਟਮਰ ਤੱਕ ਐਕਸਪਾਇਰੀ ਚੀਜ਼ ਕੋਈ ਵੀ ਨਾ ਪੁੱਜੇ, ਉਹਨਾਂ ਦਾ ਸਰੀਰ ਹੈਲਥੀ ਰਹੇ ਵਗੈਰਾ। ਬਹੁਤ ਕੁਛ ਉਹਨਾਂ ਨੇ ਦੱਸਿਆ ਸਾਨੂੰ। ਡਾਕਟਰ ਸਾਹਿਬ ਮਿਲ ਕੇ ਬਹੁਤ ਚੰਗਾ ਲੱਗਾ।
ਸਿਟੀ ਬਾਜ਼ਾਰ 'ਚ। ਕੀ ਕਹਿਣਾ ਚਾਹੁੰਦੇ ਇਸ ਸੰਬੰਧ ਦੇ ਵਿੱਚ ਤੁਹਾਡੇ ਸੈਂਪਲ ਲੈਣ ਆਏ ਸਰੋਂ ਦੇ ਤੇਲ ਦੇ ਵਿੱਚ?
ਵੈਸੇ ਤਾਂ ਸਰ ਅਜੇ ਤੱਕ ਸਾਨੂੰ ਕਸਟਮਰ ਦੀ ਕੋਈ ਕੰਪਲੇਂਟ ਨਹੀਂ ਹੈਗੀ ਕਿ ਸਾਡੇ ਕੋਲ ਇੱਦਾਂ ਗਲਤ ਵਰਾਇਟੀ ਆਉਂਦੀ ਪਈ ਹੈ ਕੁਛ। ਬਾਕੀ ਸਾਨੂੰ ਵੀ ਪਤਾ ਲੱਗੇਗਾ, ਅਗਰ ਕੁਛ ਸੈਂਪਲ ਲੈਂਦੇ ਪਏ ਹੋ ਤੁਸੀਂ, ਗਲਤ ਹੋਏਗਾ ਤਾਂ ਸਾਨੂੰ ਵੀ ਕੰਪਨੀ ਵੱਲੋਂ ਪਤਾ ਲੱਗੇਗਾ ਨਾ ਕਿ ਕੁਛ ਗਲਤ ਆਉਂਦਾ ਪਿਆ ਪ੍ਰੋਡਕਟ ਸਾਡੇ ਕੋਲ। ਹੋਰ ਕੁਛ ਨਹੀਂ।
ਠੀਕ ਹੈ, ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ ਦੇ ਵਿੱਚ ਡਾਕਟਰ ਸਾਹਿਬ ਇੱਥੇ ਆਏ ਆ ਸਵੇਰੇ ਮਾਰਨਿੰਗ ਟਾਈਮ, ਹੁਣ ਕਿੰਨਾ ਟਾਈਮ ਹੋ ਗਿਆ ਜੀ ਆਪਣੀ ਘੜੀ 'ਤੇ?
ਟਾਈਮ ਅੱਠ ਵੱਜ ਗਏ।
ਕਿਹੜੀ? ਹਾਂਜੀ, ਅੱਠ ਵੱਜ ਗਏ ਨਾ। ਹਾਂਜੀ, ਕੀ ਕਹਿਣਾ ਚਾਹੁੰਦੇ ਟੀਮ ਇਸ ਸੰਬੰਧ ਵਿੱਚ? ਹਾਂਜੀ।
ਕੁਛ ਵੀ ਨਹੀਂ ਕਹਿਣਾ ਚਾਹੁੰਦੀ ਮੈਮ।